ਧੰਨਵਾਦ ਸਪੀਕਰ ਸਾਹਿਬ। ਮੈਂ ਆਪ ਜੀ ਦੇ ਮਾਧਿਅਮ ਨਾਲ ਸਦਨ ਨੂੰ ਦੱਸਣਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਅਵਾਰਾ ਕੁੱਤਿਆਂ ਦੀ ਜਿਹੜੀ ਜਨਸੰਖਿਆ ਤਕਰੀਬਨ ਸੱਤਰ ਹਜ਼ਾਰ ਦੇ ਕਰੀਬ ਹੈ ਜੀ, ਔਰ ਉਹਦੇ ਵਿੱਚ ਤਕਰੀਬਨ ਤੀਹ ਹਜ਼ਾਰ ਕੁੱਤਿਆਂ ਨੂੰ ਇੰਜੈਕਸ਼ਨ ਲੱਗੇ ਨੇ, ਲਗਭਗ ਚਾਲੀ ਹਜ਼ਾਰਾਂ ਨੂੰ ਨਹੀਂ ਲੱਗੇ, ਜਿਹਦੇ ਕਰਕੇ ਉਹ ਜਨਸੰਖਿਆ ਨੂੰ ਵਧਾਉਣ 'ਚ ਯੋਗਦਾਨ ਦੇ ਰਹੇ। ਤਕਰੀਬਨ ਸੱਤ ਸੌ ਲੋਕਾਂ ਨੂੰ ਪੂਰੇ ਪੰਜਾਬ ਦੇ ਵਿੱਚ ਰੋਜ਼ ਕੁੱਤੇ ਕੱਟਦੇ ਆ ਜੀ, ਜਿਹਦੇ 'ਚ ਜ਼ਿਆਦਾਤਰ ਛੋਟੇ ਕੁੱਤੇ, ਛੋਟੇ ਬੱਚੇ, ਔਰਤਾਂ ਤੇ ਬਜ਼ੁਰਗ ਜ਼ਿਆਦਾ ਇਹਨਾਂ ਦੇ ਹੱਥ ਆਉਂਦੇ ਆ ਜੀ। ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ, ਜਿਸ ਤਰ੍ਹਾਂ ਕਿ ਅੱਜ ਦੈਨਿਕ ਜਾਗਰਣ ਦੇ ਵਿੱਚ ਵੀ ਇਹ ਖਬਰ ਛਪੀ ਆ ਕਿ ਅਸੀਂ ਇੱਕ ਐਨੀਮਲ ਬਰਥ ਕੰਟਰੋਲ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਉਹਨੂੰ ਖਿਆਰੀ ਰੋਗ ਦੇ ਵਿੱਚ ਸਹੀ ਤਰੀਕੇ ਦੇ ਵਿੱਚ ਕਰਨ ਦੀ ਮੈਂ ਆਪ ਜੀ ਨੂੰ ਮੰਗ ਕਰਦਾ, ਕਿਉਂਕਿ ਇਹ ਲੋਕਾਂ ਦਾ, ਸਾਡੇ ਇਕੱਲੇ ਜਲੰਧਰ ਦਾ ਨਹੀਂ, ਪੂਰੇ ਪੰਜਾਬ ਦਾ ਇੱਕ ਗੰਭੀਰ ਮਸਲਾ ਹੈ। ਇਹਦੇ ਪ੍ਰੋਜੈਕਟ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਧੰਨਵਾਦ ਜੀ।
Subscribe to One India channel and never miss an update.